ਸੱਚੀ ਬੋਲੀ ਵੇਲੇ ਤਾੜੀ ਮਾਰ ਦਿਓ ਇੱਕ ਵਾਰੀ। ਹਾਂਜੀ, ਫੈਸਲਾ ਲਓ। ਹਾਂ,
ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਲਾਲ ਸੋਲਾਂ ਵਾਲੇ ਦਾ ਬਾਈ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਫੈਸਲਾ ਕੀਤਾ, ਸਚਾਈ ਦੀ ਜਿੱਤ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੁਹਾਰੇ ਵਾਲਿਓ, ਜਿੱਧਰ ਮਰਜ਼ੀ ਜੱਫਾ ਲੱਗ ਗਿਆ, 5 5000 ਤਾਂ ਹੈ। ਔਰ 16 ਵਾਲਾ, 16 ਵਾਲਾ ਦੂਸਰੇ ਕੌਣ ਅਗਲੇ ਬ੍ਰੇਕ ਕਰਾਗਾ। ਦੂਸਰਾ ਸੈਮੀਫਾਈਨਲ ਮੈਚ ਖੇਡਿਆ ਜਾ ਰਿਹਾ, ਪਰ ਸਾਹਮਣੇ ਅਮਨ ਲੋਹਾਰੇ ਦਾ
ਪਿਆਰ ਦੀ
ਬਣ ਗਿਆ ਟੀਵੀ।
ਹੋਲਡ ਲੈ ਲਓ, ਪਰ ਪਿਆਰ ਦਾ ਸਬੂਤ ਦਿਆ ਕਰੋ ਯਾਰ। ਸਾਰੇ ਜਣੇ ਰੈਫਰੀ ਵੱਲੋਂ ਜਦੋਂ ਆ ਜਾਂਦੇ ਹੋ, ਪਰ ਰੀਪਲੇ ਲੈ ਲਿਆ ਕਰੋ। ਬਹੁਤ ਧੰਨਵਾਦ। ਰੀਪਲੇ ਲੈ ਲਿਆ ਕਰੋ, ਪਰ ਕੋਈ ਗੱਲ ਨਹੀਂ।
ਹਾਂ,
ਚੱਲਣ ਦੀ, ਚੱਲਣ ਦੀ, ਚੱਲਣ ਦੀ, ਪੁੱਤ ਜੱਟਾਂ ਦੇ, ਫਿਲਮ ਬਣੀ ਪਈ ਸੀ ਗਰਾਊਂਡ ਦੇ ਵਿੱਚ, ਐਨ ਸਿਰੇ ਦਾ ਮੈਚ।
ਐਨ ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਵੋਟਾਂ ਅਮਰੀਨਾ ਜੀ, ਗੁਰਚਰਨ ਸਨੇਰ, ਰਾਜਵੀਰ ਸਿੰਘ ਦਾ, ਦਵਿੰਦਰ ਸਨੇਰ, ਰਾਜਵੀਰ ਸੱਦੇ ਵਾਲਾ, ਕਿੰਦਾ ਲੋਹਾਰਾ, ਮਨਦੀਪ ਸਲਹਾਣੀ, ਮਨਦੀਪ ਕਾਲਗੇ ਵਾਲਾ, ਸਾਰੇ ਵੀਰਾਂ ਧੰਨਵਾਦ। ਮੋਦੀ ਟੀਮਾਂ ਵਾਲੀ, ਸਾਰੇ ਭਰਾ ਧੰਨਵਾਦ ਹੈ। ਚਮਕੌਰ ਟਹਿਣਾ, ਲੱਖਾ ਭੋਲੂ ਵਾਲੀਆ।
ਫੌਜੀਆ, ਜਲਦੀ ਕਲੀਅਰ ਕਰ ਲਗੇ। ਫੌਜੀਆ, ਹੱਥ ਕਰੀ ਜਾਣਾ ਨਾਲੇ ਜਦ ਕਲੀਅਰ ਕਰਦੇ ਵੀ ਹਾਂ ਸ਼ੋਰ ਆਏ।
ਹਾਂ ਫੌਜੀ ਯਾਰ, ਹੋਲਡ, ਹਾਂ ਸਿੱਧਾ ਕਦੇ ਹੋਲਡ ਆ ਯਾਰ, ਐਵੇਂ ਕਿਤੇ ਉਧਰ ਨੂੰ ਕਿਤੇ ਉਧਰ ਨੂੰ ਹੋਲਡ ਕਹਿੰਦੇ ਹੋ ਗਿਆ, ਹੋਲਡ ਤਾਂ ਹੋ ਗਿਆ। ਹਾਂ ਹਾਂ, ਹੋਲਡ ਤੇ ਤਾਂ ਹੀ ਹੋਲਡ ਕੀਤਾ ਨਾ।
ਕਲੀਅਰ ਹੋ ਜਾਣਾ, ਕਲੀਅਰ ਹੋ ਜਾਣਾ, ਕੋਈ ਗੱਲ ਨਹੀਂ।
ਸੱਚੀ ਬੋਲੀ ਵੇਲੇ ਤਾੜੀ ਮਾਰ ਦਿਓ ਇੱਕ ਵਾਰੀ।